ਜਿਵੇਂ ਮੈਂ ਭਟਕਦਾ ਫਿਰਦਾ ਹਾਂ ਨੀ ਤੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਹੋਏ ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਤਾਰੇ ਗਿਣ ਗਿਣ ਮੇਰੇ ਵਾਂਗੂੰ ਲੰਘਣ ਰਾਤਾਂ ਨੀ, ਕੰਧਾਂ ਕੌਲਿਆਂ ਦੇ ਨਾਲ ਕੱਲੀ ਪਾਵੇਂ ਬਾਤਾਂ ਨੀ। ਨਸੀਬ ਨਾ ਹੋਵੇ ਚਾਨਣ ਤੈਨੂੰ ਨ੍ਹੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਖਾਣ ਪੀਣ ਤੋਂ ਛੁੱਟੀ ਹੋ ਜੇ ਤੂੰ ਮਰ ਜਾਣੀ ਦੀ, ਵਿਆਹ ਵਰਗੀ ਤੈਨੂੰ ਲੱਗੇ ਨੀ ਇੱਕ ਘੁੱਟ ਵੀ ਪਾਣੀ ਦੀ। ਖਾਣ ਪੀਣ ਤੋਂ ਛੁੱਟੀ ਹੋ ਜੇ ਤੂੰ ਮਰ ਜਾਣੀ ਦੀ, ਵਿਆਹ ਵਰਗੀ ਤੈਨੂੰ ਲੱਗੇ ਨੀ ਇੱਕ ਘੁੱਟ ਵੀ ਪਾਣੀ ਦੀ। ਬਿੰਦ ਸਰੇ ਨਾ ਗਮ ਦੀ ਮਾਲਾ, ਬਿੰਦ ਸਰੇ ਨਾ ਗਮ ਦੀ ਮਾਲਾ ਫੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ। ਰੱਬ ਕਰਕੇ ਤੇਰਾ ਜੀ ਨਾ ਲੱਗੇ ਨੀ ਮੇਰੇ ਤੋਂ ਬਿਨਾਂ।